ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਸਾਡੇ ਉਮੀਦਵਾਰ ਕੰਗ ਸਾਹਿਬ ਦੇ ਨਾਲ ਜਿਹੜੀ ਸਾਡੀ ਸਮੁੱਚੇ ਐਮਐਲਐਸ ਤੇ ਮੰਤਰੀ ਸਹਿਬਾਨ ਦੀ ਮੀਟਿੰਗ ਹੋਈ ਹੈ ਤੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਤੇ ਲੋਕਾਂ ਦੇ ਵਿੱਚ ਉਹਨਾਂ ਦੀਆਂ ਲੋਕਾਂ 'ਚ ਜਾ ਕੇ ਵੱਧ ਤੋਂ ਵੱਧ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਆਲਰੇਡੀ ਅਸੀਂ ਬਹੁਤ ਸਾਰਾ ਜਿਹੜਾ ਏਰੀਆ ਆਪਣੇ ਹਲਕਿਆਂ ਦਾ ਉਹ ਕਵਰ ਕਰ ਚੁੱਕੇ ਆ ਪਹਿਲਾਂ ਹੀ ਤੇ ਦੁਬਾਰੇ ਫੇਰ ਹੁਣ ਦੌਰਾ ਜਿਹੜਾ ਉਹ ਸ਼ੁਰੂ ਹੈ ਤੇ ਜ਼ੋਰਦਾਰ ਤਰੀਕੇ ਨਾਲ ਜਿਹੜਾ ਲੋਕ ਨੇ ਸਾਨੂੰ ਸਮਰਥਨ ਦੇ ਰਹੇ ਨੇ ਲੋਕ ਜਿਹੜੇ ਹੈਗੇ ਆ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਲੋਕ ਐ ਕਾਂਗਰਸ ਨੇ ਅੱਜ ਆਪਣਾ ਮੈਨੀਫੈਸਟੋ ਜਾਰੀ ਕੀਤਾ ਨਾ ਸਿੱਧੇ ਤੌਰ ਤੇ ਕੀ ਕਹਿੰਦੇ ਸਾਡਾ ਮੈਨੀਫੈਸਟੋ ਜਿਹੜਾ ਹੈ ਕਿਸਾਨਾਂ ਪੱਖੀ ਹੈ ਸਾਰੀਆਂ ਚੀਜ਼ਾਂ ਕਿਸਾਨਾਂ ਦੇ ਲਈ ਕਰਾਂਗੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੋਰ ਹੋਰ ਸਟ੍ਰੈਟਜੀਸ ਦਾ ਹੈ ਕਿ ਕੀ ਕੀ ਧਾਰੀਆਂ ਨੇ ਕੋਈ ਉੱਚ ਮੁੱਖ ਕੌਣ ਕੌਣ ਰਹੇਗਾ ਕੀ ਕੀ ਜਿੱਤ ਰਹੇ ਦੇਖੋ ਸਾਡਾ ਮੈਨੀਫੈਸਟੋ ਤਾਂ ਅਸੀਂ ਵਿਧਾਨ ਸਭਾ ਚੋਣਾਂ ਚ ਜਾਰੀ ਕੀਤਾ ਹੀ ਸੀ ਤੇ ਕਾਂਗਰਸ ਨੂੰ ਬਹੁਤ ਲੰਮਾ ਟਾਈਮ ਦਿੱਤਾ ਨਾ ਪੰਜਾਬ ਦੇ ਲੋਕ ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਮੈਮ ਸਾਹਮਣੇ ਹੈ ਇੰਡੀਆ ਆਲਾਈਂਸ ਦੀ ਗੱਲ ਕਰ ਰਹੇ ਪੰਜਾਬ ਪੰਜਾਬ ਦੀ ਗੱਲ ਕਰ ਰਿਹਾ ਪਹਿਲਾਂ ਨਹੀਂ ਪੰਜਾਬ ਦੀ ਗੱਲ ਤੇ ਪੰਜਾਬ ਤੋਂ ਤਾਂ ਅਸੀਂ ਚੋਣਾ ਆਪਣੀ ਆਪ ਲੜ ਰਹੇ ਹਾਂ ਨਾ ਉੱਪਰੋਂ ਇੰਡੀਆ ਆਲਾਈਂਸ ਹੈ ਸੋ ਜਿਹੜੀਆਂ ਇੰਡੀਆ ਆਲਾਈਂਸ ਦੀਆਂ ਹੈਗੀਆਂ ਨੇ ਗਾਰੰਟੀਸ ਉਹ ਇੰਡੀਆ ਆਲਾਈਂਸ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੂਰੀਆਂ ਕੀਤੀਆਂ ਜਾਣਗੀਆਂ ਤੇ ਨੰਬਰ 2 ਤੇ ਕਾਂਗਰਸ ਨੂੰ ਤਾਂ ਬਹੁਤ ਲੰਮਾ ਸਮਾਂ ਮੌਕਾ ਦਿੰਦੀ ਦੀ ਹੈ ਨਾ ਪੰਜਾਬ 'ਚ ਲੋਕ ਤੇ ਉਹ ਤੁਹਾਨੂੰ ਤੁਹਾਨੂੰ ਹੁਣ ਦੱਸਣ ਦੀ ਕੀ ਲੋੜ ਹੈ ਤੁਹਾਡਾ ਬਾਰ-ਬਾਰ ਵੀਡੀਓ ਤੁਹਾਡੇ ਐਮਐਸਪੀ ਨੂੰ ਲੈ ਕੇ ਉਹ ਵਾਇਰਲ ਹੁੰਦੀ ਤੇ ਮੈਂ ਕਾਫੀ ਸਾਰਾ ਜਵਾਬ ਦੇ ਚੁੱਕੀ ਹਾਂ ਉਹ ਤੇ ਉਹਦੇ ਤੇ ਲੱਗਦਾ ਕਿ ਇਸ ਲੋਕ ਸਭਾ ਤੋਂੜਾ ਹੈਲਪਿੰਗ ਕੈਂਪੇਨ ਚੱਲ ਪਾਇਆ ਨਹੀਂ ਨਹੀਂ ਇਹ ਦੇਖੋ ਬਾਰ-ਬਾਰ ਸੋਸ਼ਲ ਮੀਡੀਆ ਤੋਂ ਬਾਤ ਨਹੀਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ ਲੋਕ ਮੈਨੂੰ ਤੇ ਸਮਝ ਨਹੀਂ ਆਉਂਦਾ ਵੀ ਉਹਨਾਂ ਲਈ ਮੈਂ ਬਹੁਤ ਵੈਲਿਊ ਰੱਖਦੀ ਹਾਂ ਤੇ ਚੰਗੀ ਗੱਲ ਦਾ ਨਾਮ ਲੈਣਾ ਚਾਹੀਦਾ ਮੈਂ ਤੇ ਉਹਨਾਂ ਦੀ ਧੰਨਵਾਦੀ ਹਾਂ ਕਿ ਨਾਮ ਲੈਂਦੇ ਨੇ ਸਾਰੇ ਜਣੇ ਤੇ ਜ਼ਰੂਰ ਕਰਾਂਗੇ ਕਿਉਂ ਨਹੀਂ ਕਰਾਂਗੇ ਕਿਹੜਾ ਕੰਮ ਹੈ ਜਿਹੜਾ ਨਹੀਂ ਕੀਤਾ ਜਾ ਸਕਦਾ ਬੰਦੇ ਦਾ ਇਰਾਦਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ ਹੈ ਪਰਮਾਤਮਾ ਦੀ ਮਿਹਰ ਹੋਈ ਸਾਰੇ ਕੰਮ ਪੂਰੇ ਹੋ ਜਾਂਦੇ ਆ ਤੁਹਾਨੂੰ ਲੱਗਦਾ ਕਿ ਜਿਹੜੇ ਤੁਹਾਡੇ ਸਾਥ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਜੁਆਇਨ ਹੋਏ ਨਹੀਂ ਉਹਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਜੀ ਉਹਨਾਂ ਤੋਂ ਬੰਦੇ ਥੋੜੀ ਸੀ ਉਹ ਤੇ ਢੰਗ ਦੇ ਹੁੰਦੇ ਜ਼ਮੀਰ ਵਾਲੇ ਹੁੰਦੇ ਦੀਨ ਵਾਲੇ ਹੁੰਦੇ ਜਾਣ ਤੋਂ ਬਥੇਰੇ ਬੰਦੇ ਸਾਡੇ ਬਥੇਰੇ ਵਲੰਟੀਅਰ ਨੇ ਕਿਸੇ ਨੂੰ ਮੌਕਾ ਮਿਲੂਗਾ ਇਹ ਉਹ ਜਿਹੜੇ ਹੋਛੇ ਬੰਦੇ ਹੁੰਦੇ ਹਨ ਜਿਨ੍ਹਾਂ ਦਾ ਸਟੈਂਡ ਨਹੀਂ ਹੁੰਦਾ ਤੇ ਜਿਨ੍ਹਾਂ ਚ ਰਾਇਲਟੀ ਦੀ ਘਾਟ ਹੁੰਦੀ ਹੈ ਦੋ ਗਲੇ ਹੋਣ ਉਹਨਾਂ ਨੂੰ ਛੱਡ ਜਾਣਾ ਚਾਹੀਦਾ ਤੇ ਉਹ ਚੰਗੀ ਗੱਲ ਹੈ ਪਾਰਟੀ ਦੇ ਵਿੱਚੋਂ ਕੂੜਾ ਸਾਫ਼ ਹੁੰਦਾ ਤਾਂ ਚੰਗੇ ਬੰਦੇ ਰਹਿ ਜਾਂਦੇ ਨੇ ਸਮਾਸਿਰ ਪਤਾ ਲੱਗ ਜੇ ਤੇ ਬਹੁਤ ਚੰਗੀ